ਹਾਂਜੀ, ਨਾਮ ਕੀ ਹੈ ਜੀ ਤੁਹਾਡਾ ਜੀ?
ਮੇਰਾ ਨਾਮ ਮੋਨਿਕਾ ਜੀ।
ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਹੈ, ਜਿਹੜਾ ਧਰਨਾ ਲਗਾਇਆ ਜਾ ਰਿਹਾ, ਕਿੰਨਵਾਂ ਦਿਨ ਹੈ ਧਰਨੇ ਦਾ ਤੇ ਇਹੋ ਜਿਹੀ ਕਿਹੜੀ ਮਜਬੂਰੀ ਸੀ ਕਿ ਤੁਹਾਨੂੰ ਕਿਸਾਨ ਯੂਨੀਅਨ ਦਾ ਜਿਹੜਾ ਸਹਾਰਾ ਲੈਣਾ ਪਿਆ?
ਇਹ ਅੱਜ ਸਾਨੂੰ ਪੰਜਵਾਂ ਦਿਨ ਹੋ ਗਿਆ ਜੀ ਧਰਨਾ ਲਗਾਏ ਨੂੰ, ਤੇ ਇਹ ਜਿਹੜਾ ਕਿਸਾਨ ਯੂਨੀਅਨ ਦਾ ਸਹਾਰਾ ਸਾਨੂੰ ਲੈਣਾ ਕਿ ਪਿਆ ਕਿ ਪ੍ਰਸ਼ਾਸਨ ਨੇ ਸਾਡੀ ਕੋਈ ਮਦਦ ਨਹੀਂ ਕੀਤੀ, ਜੋ ਕਿ ਅਸੀਂ ਪਹਿਲਾਂ ਵੀ ਸਾਡਾ ਜਿਹੜਾ ਰੋਲਾ ਚੱਲ ਰਿਹਾ ਹੈ ਕਾਫੀ ਟਾਈਮ ਤੋਂ ਚੱਲ ਰਿਹਾ, ਕੋਈ 7, 8, 9 ਮਹੀਨਿਆਂ ਤੋਂ। ਪਹਿਲਾਂ ਵੀ ਉੱਥੇ ਜ਼ਮੀਨ ਦੇ ਵਿੱਚ ਬਹੁਤ ਪੁਲਿਸ ਆਈ, ਬਹੁਤ ਪੁਲਿਸ ਨਾਲ ਸਾਡਾ ਖਿੱਚ ਧੂਹ ਵੀ ਹੋਈ, ਜੋ ਕਿ ਸਾਰੀ ਵੀਡੀਓ ਪੱਤਰਕਾਰਾਂ ਨੇ ਲਈ ਸੀ, ਪਰ ਉਹਨਾਂ ਨੇ ਡਿਲੀਟ ਕਰ ਦਿੱਤੀਆਂ, ਕੋਈ ਅੱਗੇ ਚਲਾਈ ਨਹੀਂ ਉਹਨਾਂ ਨੇ ਵੀਡੀਓ। ਤੇ ਇਸ ਕਰਕੇ ਸਾਨੂੰ ਫਿਰ ਭਾਰਤੀ ਕਿਸਾਨ ਯੂਨੀਅਨ ਦਾ ਸਹਾਰਾ ਲੈਣਾ ਪਿਆ, ਕਿਉਂਕਿ ਸਾਡੀ ਕੋਈ ਵੀ ਸੁਣਵਾਈ ਨਹੀਂ ਕਰ ਰਿਹਾ। ਹਾਂਜੀ।
ਕੀ ਮਾਮਲਾ ਕੀ ਹੈਗਾ ਪੂਰਾ?
ਮਾਮਲਾ ਸਾਡਾ ਇਹ ਹੈ ਜੀ ਕਿ ਕਰਨਵੀਰ ਸੋਢੀ, ਜੋ ਕਿ ਮੇਰਾ ਸਹੁਰਾ ਹੈ, ਵਿਕਰਮਜੀਤ ਉਹਦਾ ਪੁੱਤਰ ਹੈ ਜੀ ਵਿੱਕੀ, ਜਿਹੜਾ ਕਿ ਸਾਡਾ ਬਣਦਾ ਅੱਧ ਦਾ ਹੱਕ ਵੀ ਜਤਿੰਦਰ ਕੌਰ ਸਾਨੂੰ ਨਹੀਂ ਦੇ ਰਹੀ। ਵਿਕਰਮਜੀਤ ਦੀ ਵੀ ਮੌਤ ਹੋ ਗਈ ਜੀ, ਕਰਨਵੀਰ ਸੋਢੀ ਦੀ ਵੀ ਅੱਜ ਤੋਂ 3-4 ਮਹੀਨੇ ਪਹਿਲਾਂ ਮੌਤ ਹੋ ਚੁੱਕੀ ਹੈ। ਤੇ ਜੋ ਸਾਡਾ ਕਿ ਅਸੀਂ ਅੱਧ ਦੇ ਮਾਲਕ ਸੀ, ਇਹਨਾਂ ਨੇ ਸਾਰੀ ਜ਼ਮੀਨ ਧੋਖਾ ਧੜੀ ਨਾਲ ਇਹਨੇ ਜਤਿੰਦਰ ਕੌਰ ਨੇ ਆਪਦੇ ਤੇ ਆਪਦੇ ਬੱਚਿਆਂ ਦੇ ਨਾਂ ਕਰਵਾ ਲਈ ਜੀ। ਬਾਕੀ ਜਿਹੜੀ ਕੋਈ ਰਹਿੰਦੀ ਜ਼ਮੀਨ ਰਹਿ ਗਈ ਸੀ ਇਹਦੇ ਕਰਨਵੀਰ ਸੋਢੀ ਦੇ ਨਾਂ 20 ਕਿੱਲੇ, ਉਹ ਵੀ ਇਹਨੇ ਜਾਲੀ ਵਸੀਅਤ ਬਣਾ ਕੇ, ਕਿਉਂਕਿ ਕਰਨਵੀਰ ਸੋਢੀ ਮੈਂਟਲੀ ਅਪਸੈਟ ਸੀ, ਉਹਦੇ ਅਸੀਂ ਪ੍ਰੂਫ ਨਾਲ ਲਾ ਕੇ SDM ਸਾਹਿਬ ਨੂੰ ਸਾਰੇ ਦਿੱਤੇ ਆ ਜੀ। ਉਹ ਮੈਂਟਲੀ ਅਪਸੈਟ ਬਿਮਾਰ ਸੀ ਵੀ ਉਹ ਹੋਸ਼ ਵਾਸ 'ਚ ਨਹੀਂ ਸੀ। ਇਹਨਾਂ ਨੇ ਤਹਿਸੀਲਦਾਰ ਕੋਲ ਲਿਆ ਕੇ ਰਲ ਮਿਲ ਕੇ ਇਹਨਾਂ ਨੇ ਉਹਨਾਂ ਦਾ ਅੰਗੂਠਾ ਲਗਵਾ ਕੇ ਉਹ ਵਸੀਅਤ ਆਪਦੇ ਜਤਿੰਦਰ ਕੌਰ ਨੇ ਤੇ ਆਪਦੇ ਪੋਤਰੇ ਦੇ ਨਾਂ ਕਰਵਾਉਣ ਦੀ ਕੋਸ਼ਿਸ਼ ਕੀਤੀ, ਜਦ ਕਿ ਜਤਿੰਦਰ ਕੌਰ ਦਾ ਅੱਜ ਤੋਂ 15-16 ਸਾਲ ਪਹਿਲਾਂ ਤਲਾਕ ਹੋ ਚੁੱਕਿਆ ਇਹਦੇ ਨਾਲ, ਕਰਨਵੀਰ ਸੋਢੀ ਨਾਲ। ਇਹਨੇ ਫਿਰ ਵੀ 10 ਕਿੱਲਿਆਂ ਦੀ ਵਸੀਅਤ ਆਪਦੇ ਨਾਂ ਕਰਾਈ, ਬਾਕੀ ਜਿਹੜੇ 10 ਕਿੱਲੇ ਇਹਨੇ ਆਪਦੇ ਪੋਤਰੇ ਦੇ ਨਾਂ, ਜਦ ਕਿ ਮੇਰਾ ਸਹੁਰਾ ਵਧੀਆ ਸਿਗਨੇਚਰ ਕਰਦੇ ਸੀ, ਬਾਹਰ ਦੀ ਪੜ੍ਹਾਈ ਕੀਤੀ ਹੋਈ ਉਹਨਾਂ ਨੇ, ਸਾਰੇ ਪ੍ਰੂਫ ਅਸੀਂ ਨਾਲ ਲਾਏ ਆ ਜੀ। ਇਹਨਾਂ ਨੇ ਰਲ ਕੇ ਸਾਰੀ ਮਿਲੀ ਭੁਗਤ ਕਰਕੇ ਇਹਨਾਂ ਨੇ ਉਹ ਜਿਹੜੀ ਵਸੀਅਤ ਆਪਦੇ ਨਾਂ ਕਰਾਉਣੀ ਚਾਹੀ, ਅਸੀਂ ਦਰਖਾਸਤਾਂ ਸਾਰੇ ਕਿਤੇ ਲਾ ਦਿੱਤੀਆਂ ਹੋਈਆਂ ਜੀ।
ਹੁਣ ਵਸੀਅਤ ਹੋਈ ਹੈ ਕਿ ਨਹੀਂ ਹੋਈ?
ਇਹਨਾਂ ਵਸੀਅਤ ਇਹਨਾਂ ਨੇ ਜਿਹੜੀ ਕਰਾਈ ਉਹ ਅਸੀਂ ਰੋਕੀ ਹੋਈ ਹੈ ਜੀ। ਹਾਂਜੀ, ਕਾਨੂੰਗੋ ਸਾਹਿਬ ਨੂੰ ਵੀ ਅਸੀਂ ਦਰਖਾਸਤ ਦਿੱਤੀ, ਤਹਿਸੀਲਦਾਰ ਸਾਹਿਬ ਨੂੰ ਵੀ, ਸਾਰਿਆਂ ਨੂੰ ਦਰਖਾਸਤਾਂ ਦੇ ਦਿੱਤੀਆਂ ਹੈ। ਹਾਂਜੀ।
ਜੇਕਰ ਪ੍ਰਦਰਸ਼ਨ ਕਰਨ ਤੋਂ ਬਾਅਦ ਵੀ ਜੂੰ ਨਹੀਂ ਸਰਕਦੀ ਪ੍ਰਸ਼ਾਸਨ ਦੇ ਸਿਰ ਤੇ, ਤੇ ਨੈਕਸਟ ਕੀ ਪ੍ਰੋਸੈਸ ਹੈ ਤੁਹਾਡਾ?
ਹਾਂਜੀ, ਉਹ ਫਿਰ ਸਾਡੀ ਜਥੇਬੰਦੀ ਜਿਵੇਂ ਸਟੈਂਡ ਲਊਗੀ, ਅਸੀਂ ਨਾਲ ਹੀ ਆ ਇਹਨਾਂ ਦੇ, ਇਹਨਾਂ ਜਿਵੇਂ ਸਾਨੂੰ ਕਹਿਣਗੇ। ਬਾਕੀ ਅਸੀਂ ਜਿਵੇਂ ਸਾਡੇ ਪ੍ਰਧਾਨ ਸਾਹਿਬ ਨੇ ਕਿਹਾ ਆ, ਅਸੀਂ ਮਰਨ ਵਰਤ ਤੇ ਬੈਠਾਂਗੇ, ਤੇ ਫਿਰ ਵੀ ਇਹ ਸਾਡਾ ਨਹੀਂ ਕੋਈ ਹੱਲ ਕਰਦੇ, ਫਿਰ ਮੈਂ ਉੱਥੇ ਆਪਦੇ ਬੱਚੇ ਲੈ ਕੇ ਜ਼ਮੀਨ ਦੇ ਵਿੱਚ ਆਪਦੀ ਆਤਮ ਹੱਤਿਆ ਤੇ ਆਪਦੇ ਬੱਚਿਆਂ ਦੀ ਉੱਥੇ ਹੀ ਕਰੂੰਗੀ, ਤੇ ਜ਼ਿੰਮੇਵਾਰ ਇਹ ਪ੍ਰਸ਼ਾਸਨ ਹੀ ਹੋਊਗਾ, ਤੇ ਜਿਹੜਾ ਮੇਰਾ ਸਹੁਰਾ ਪਰਿਵਾਰ, ਜਤਿੰਦਰ ਕੌਰ ਜ਼ਿੰਮੇਵਾਰ ਹੋਊਗੀ ਤੇ ਇਹਦਾ ਸਾਰਾ ਪਰਿਵਾਰ।
ਹਾਂਜੀ ਪ੍ਰਧਾਨ ਜੀ, ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਜੀ ਗੁਰਦੀਪ ਸਿੰਘ, ਜ਼ਿਲ੍ਹਾ ਪ੍ਰਧਾਨ ਪੱਛਮੀ, ਭਾਰਤੀ ਕਿਸਾਨ ਯੂਨੀਅਨ ਪੰਜਾਬ।
ਅੱਜ ਕਿਸ ਮੁੱਦੇ ਨੂੰ ਲੈ ਕੇ ਆ ਜਿਹੜਾ ਤੁਸੀਂ ਰੋਸ ਪ੍ਰਦਰਸ਼ਨ ਕੀਤਾ ਹੈ ਔਰ ਜਿਹੜਾ ਧਰਨਾ ਲਗਾਇਆ, ਕਿੰਨਵੇਂ ਦਿਨ 'ਚ ਜਾਰੀ ਹੈ?
ਅਸੀਂ ਜੀ ਪਿਛਲੇ ਬੁੱਧਵਾਰ ਤੋਂ ਅੱਜ ਪੰਜਵੇਂ ਦਿਨ 'ਚ ਧਰਨਾ ਸਾਡਾ ਜਿਹੜਾ ਪੱਕਾ ਮੋਰਚਾ ਲਾ ਕੇ ਇੱਥੇ ਬੈਠੇ ਹਾਂ ਗੁਰੂ ਹਰਸਹਾਏ ਐਸਡੀਐਮ ਕੰਪਲੈਕਸ ਦੇ ਵਿੱਚ, ਜੋ ਕਿ 145 ਧਾਰਾ ਦੇ ਲਗਾਉਣ ਵਾਸਤੇ ਪੰਜਾਬ ਪੁਲਿਸ ਗੁਰੂ ਹਰਸਹਾਏ ਨੇ ਲਿਖ ਕੇ ਇਹਨਾਂ ਨੂੰ ਦਿੱਤਾ ਲਿਖਤੀ ਰੂਪ ਦੇ ਵਿੱਚ ਵੀ ਜਿਹੜੀ ਜ਼ਮੀਨ ਹੈ 145 ਧਾਰਾ ਉਸ ਜ਼ਮੀਨ ਤੇ ਲਾਈ ਜਾਵੇ, ਜੋ ਕਿ ਮੋਨਕਾ ਦਾ ਪਰਿਵਾਰ ਹੈ ਜਿਹੜਾ ਸਹੁਰਾ ਪਰਿਵਾਰ ਗੁਰੂ ਕਰਨਵੀਰ ਸਿੰਘ ਸੋਢੀ, ਉਹਦੀ ਜ਼ਮੀਨ ਦੇ ਵਿੱਚੋਂ ਇਹ ਉਹਨਾਂ ਦੀ ਨੂੰਹ ਹੈ, ਇਹਨੂੰ ਜ਼ਮੀਨ ਦੇ ਵਿੱਚੋਂ ਹਿੱਸਾ ਆਉਂਦਾ ਹੈ, ਜੋ ਕਿ ਇਹਦੀ ਦੂਜੀ ਸੱਸ ਹੈ ਜਿਹੜੀ ਰਜਿੰਦਰ ਕੌਰ, ਉਹ 60-65 ਕਿੱਲੇ ਜ਼ਮੀਨ ਜਿਹੜੀ ਉਹ ਨੱਪ ਕੇ ਬੈਠੀ, ਇਹਨਾਂ ਦਾ ਹਿੱਸਾ ਵੀ 20-25 ਕਿੱਲੇ ਦੇ ਕਰੀਬ। ਉਹ ਪਰ ਜਿਹੜੇ ਇਹ ਜਦੋਂ ਜਾਂਦੇ ਨੇ ਜ਼ਮੀਨ ਦੇ ਵਿੱਚ, ਉੱਥੇ ਲੜਾਈ ਝਗੜਾ ਔਰ ਜਾਨੀ ਮਾਲੀ ਨੁਕਸਾਨ ਹੁੰਦਾ ਹੈ। ਇਸ ਕਰਕੇ ਪੰਜਾਬ ਪੁਲਿਸ ਨੇ ਜਿਹੜਾ ਵੀ ਇਹਨਾਂ ਦੇ 45 ਲਾਉਣ ਵਾਸਤੇ ਕਲੰਦਰੇ ਤਿਆਰ ਕਰਕੇ ਦਿੱਤੇ ਆ ਜੀ।
ਜੇਕਰ ਰੋਸ ਪ੍ਰਦਰਸ਼ਨ ਕਰਨ ਤੋਂ ਬਾਅਦ ਵੀ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ ਤਾਂ ਨੈਕਸਟ ਕੀ ਕਰੋਗੇ ਤੁਸੀਂ?
ਦੇਖੋ ਜੀ, ਅਸੀਂ ਮੰਗਲਵਾਰ ਤੱਕ ਇਹਨਾਂ ਨੂੰ ਅਲਟੀਮੇਟਮ ਦਿੱਤਾ ਐਸਡੀਐਮ ਸਾਹਿਬ ਨੂੰ, ਜੇਕਰ ਨਹੀਂ ਲਾਉਂਦੇ ਅਸੀਂ ਵੱਡਾ ਰੋਡ ਜਿਹੜਾ ਜਲਾਲਾਬਾਦ ਫਾਜ਼ਿਲਕਾ ਮੁੱਖ ਮਾਰਗ, ਉਹਨੂੰ ਅਸੀਂ ਬੰਦ ਕਰਾਂਗੇ। ਜੇ ਉਸ ਤੋਂ ਬਾਅਦ ਵੀ ਨਹੀਂ ਲਾਉਂਦੇ ਫਿਰ ਅਸੀਂ ਇੱਥੇ ਆਪ ਮਰਨ ਵਰਤ ਤੇ ਬੈਠਾਂਗੇ ਜਦੋਂ ਤੱਕ ਇਹ ਕਿਹੜਾ ਜ਼ਮੀਨ ਦਾ ਮਾਮਲਾ ਹੱਲ ਨਹੀਂ ਹੋ ਜਾਂਦਾ।